ਮੈਂ ਬੇਨਤੀ ਕਰ ਜਾਵਾਂ ਤੀਜੀ, ਭਾਈ ਜਗਤੇ ਸੇਠ ਨੇ, ਭਾਈ ਜਗਤੇ ਨੇ ਅਸਾਮ ਵਾਲੇ ਨੇ ਗੁਰੂ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ, ਕਹਿੰਦਾ ਮਹਾਰਾਜ ਪ੍ਰਸ਼ਾਦਾ ਛਕੋ ਸਾਡੇ ਘਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆਵਾਂਗੇ। ਹੁਣ ਗੱਲ ਤੇ ਬੜੀ ਲੰਬੀ ਹੈ, ਪਰ ਸੁਣਾਉਣੀ ਮੈਂ ਕੇਵਲ ਕੇਵਲ ਤੁਹਾਨੂੰ ਡੇਢ ਕੁ ਮਿੰਟ 'ਚ, ਦੋ ਮਿੰਟਾਂ 'ਚ, ਫਿਰ ਆਪਾਂ ਕਵਿਤਾ ਕਵਾਂਗੇ ਅੱਗੇ ਚੱਲ ਕੇ। ਡੇਢ ਵਜੇ ਮੈਂ ਸਮਾਪਤੀ ਵੀ ਕਰਨੀ ਹੈ, ਲਗਭਗ ਕੋਸ਼ਿਸ਼ ਕਰਨੀ ਹੈ ਵੀ ਤੁਹਾਡੀ ਉਮੀਦ ਉੱਤੇ ਖਰੇ ਵੀ ਉਤਰੀਏ। ਪ੍ਰਾਰਥਨਾ ਮੈਂ ਕਰ ਰਿਹਾ, ਭਾਈ ਜਗਤੇ ਨੇ ਜਾ ਕੇ ਗੁਰੂ ਨਾਨਕ ਸਾਹਿਬ ਦੇ ਵਿਚਾਰ ਸੁਣੇ ਤੇ ਉਹ ਜੋੜਿਆਂ 'ਚ ਖਲੋਤਾ ਪਿੱਛੇ। ਮਹਾਰਾਜ ਵਹਿੰਦੇ ਰਹੇ। ਪਹਿਲੇ ਦਿਨ ਵੀ katha, ਦੂਜੇ ਦਿਨ ਵੀ, ਤੀਜੇ ਦਿਨ ਵੀ, ਚੌਥੇ ਪੰਜਵੇਂ ਦਿਨ ਵੀ katha ਹੋਈ। ਤੇ ਮਹਾਰਾਜ ਕਹਿੰਦੇ ਅੱਗੇ ਨਹੀਂ ਆਉਂਦੇ ਭਾਈ, ਇੱਥੇ ਬਹਿ ਜਾ ਕਰੋ। ਕਹਿੰਦਾ ਨਹੀਂ ਮਹਾਰਾਜ, ਮੈਂ ਇੱਥੇ ਹੀ ਬਹਿ ਬਹਿ ਕੇ ਅਰਦਾਸਾਂ ਕਰਦਾ। ਸੁਣਿਓ ਜਰਾ ਧਿਆਨ ਨਾਲ, ਸਿੱਖ ਕਹਿੰਦਾ ਮੈਂ ਇੱਥੇ ਜੋੜਿਆਂ 'ਚ ਬਹਿ ਕੇ ਅਰਦਾਸ ਕਰੀ। ਮਹਾਰਾਜ ਕਹਿੰਦੇ ਕੀ ਅਰਦਾਸ ਕਰਦਾ ਦੱਸ। ਕਹਿੰਦਾ ਅਰਦਾਸ ਚੰਗੀ ਨਹੀਂ ਹੈ, ਮੈਂ ਅਰਦਾਸ ਵਿੱਚ ਮੰਗ ਕੋਈ ਚੰਗੀ ਨਹੀਂ ਮੰਗ ਰਿਹਾ। ਮਹਾਰਾਜ ਕਹਿੰਦੇ ਕੀ ਗੱਲ ਹੈ? ਕਹਿੰਦਾ ਜਿੱਦਣ ਪਹਿਲੇ ਦਿਨ ਤੁਸਾਂ katha ਕੀਤੀ ਨਾ, ਮੈਂ ਉਦਣ ਵੀ ਇੱਥੇ ਬਹਿ ਕੇ ਆਖਿਆ ਵੀ ਬੜੀ ਸੰਗਤ ਆਈ ਅੱਜ, ਕੱਲ ਨੂੰ ਘਟ ਜਾਣੀ ਹੈ ਤੇ ਕੱਲ ਨੂੰ ਕਵਾਂਗੇ ਪ੍ਰਸ਼ਾਦਾ ਮਹਾਰਾਜ ਨੂੰ ਬੇਨਤੀ ਕਰਾਂਗੇ ਸਾਡੇ ਘਰੇ ਛਕੇ। ਤੇ ਦੂਜੇ ਦਿਨ ਹੋਰ ਵੱਧ ਆ ਗਈ ਤੇ ਮੈਂ ਸੋਚਿਆ ਵੀ ਪਰਸੋਂ ਥੱਕ ਥੁੱਕ ਜਾਣੀ ਹੈ, ਇਹਨਾਂ ਆਉਣਾ ਨਹੀਂ ਤੇ ਥੋੜੇ ਜਿਹੇ ਹੋਣਗੇ ਦਸ ਵੀਹ ਸਰੀਰ ਤੇ ਉਹਨਾਂ ਨੂੰ ਘਰੇ ਲੈ ਜਾਊਂਗਾ, ਪ੍ਰਸ਼ਾਦਾ ਛਕਾਉਂਗਾ। ਮਨ ਵਿੱਚ ਚਾਅ ਤੇ ਬੜਾ ਹੈ, ਪਰ ਸੰਗਤ ਜ਼ਿਆਦਾ ਹੋਣ ਕਰਕੇ ਮੈਂ ਘਰ ਵੱਲ ਝਾਤੀ ਮਾਰਦਾ ਤੇ ਇਹਨਾਂ ਨੂੰ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ ਤੇ ਖੜਾ ਕਿਵੇਂ ਸੰਗਤ। ਤੇ ਮੈਂ ਚਾਰ ਪੰਜ ਦਿਨ ਹੋ ਗਏ ਇੱਥੇ ਆ ਕੇ ਬਹਿ ਜਾਂਦਾ, ਸੰਗਤ ਵੱਧਦੀ ਜਾਂਦੀ ਹੈ, ਘਟੀ ਨਹੀਂ ਗੀ। ਤੇ ਮੇਰੇ ਦਿਲ 'ਚ ਸੀਗਾ ਭਈ ਜਿੱਦਣ ਸੰਗਤ ਥੋੜੀ ਜਿਹੀ ਰਹਿ ਜੂਗੀ ਨਾ, ਉਦਣ ਪ੍ਰਸ਼ਾਦਾ ਛਕਾਓ। ਮਹਾਰਾਜ ਕਹਿੰਦੇ ਭਾਈ ਸੰਗਤ ਇਹ ਆਉਣੀ ਹੈ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ, ਤੇ ਜੁੜਨੀ ਚਾਹੀਦੀ ਹੈ, ਵਾਧਾ ਮੰਗਣਾ ਚਾਹੀਦਾ। ਤੇ ਜੇ ਤੇਰੇ ਮਨ 'ਚ ਭਾਵਨਾ ਹੈ ਨਾ ਕਿ ਪ੍ਰਸ਼ਾਦਾ ਛਕਾਉਣਾ ਹੈ, ਤੇ ਅਸੀਂ ਪੰਜਾਂ ਸਿੱਖਾਂ ਨੂੰ ਲੈ ਕੇ ਆ ਜਾਂਗੇ, ਕੋਈ ਗੱਲ ਨਹੀਂ, ਤੇਰੀ ਭਾਵਨਾ ਵੀ ਪੂਰੀ ਹੋ ਜਾਏ। ਮਹਾਰਾਜ ਆਇਓ, ਪਰਿਵਾਰ ਸਮੇਤ ਸੁਨੇਹਾ ਦਿੱਤਾ ਤੇ ਘਰ ਵਿੱਚ ਜਾ ਕੇ ਲੱਗਾ ਤਿਆਰੀਆਂ ਕਰਨ। ਮੇਰੇ ਸੱਚੇ ਪਾਤਸ਼ਾਹ ਮਹਾਰਾਜ ਜੀ ਇਧਰ kirtan ਕਰ ਰਿਹਾ, ਘਰ ਵਾਲੀ ਨੂੰ ਕਹਿੰਦਾ ਪ੍ਰਸ਼ਾਦਾ ਤਿਆਰ ਕਰ, ਮੈਂ ਗੁਰੂ ਨੂੰ ਲੈ ਕੇ ਆਵਾਂ। ਆਪ ਚਲਿਆ ਗਿਆ, ਮਿਹਨਤ ਕੀਤੀ, ਤਰਲਾ ਕੀਤਾ, ਮਹਾਰਾਜ ਜੀ ਆਓ ਸਾਡੇ ਘਰੇ ਪ੍ਰਸ਼ਾਦ ਛਕੋ। ਘਰ ਵਾਲੀ ਪ੍ਰਸ਼ਾਦਾ ਤਿਆਰ ਕਰ ਰਹੀ ਹੈ, ਨਿੱਕਾ ਜਿਹਾ ਪੁੱਤਰ ਖੇਡ ਰਿਹਾ ਜਿਹਦਾ ਨਾਮ ਹੈ ਲਾਲਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਪੁਰਾਣੀਆਂ ਸਾਖੀਆਂ ਨੇ, ਅੱਜ ਤੱਕ ਪੜ੍ਹਦੇ ਆਉਂਦੇ ਆ, ਗੁਰੂ ਕਿੰਨੇ ਜਿਉਂਦਾ ਕਰ ਸਕਦਾ ਕੀਤਾ, ਇਹ ਮੈਂ ਇੱਕ ਪ੍ਰਮਾਣ ਤੁਹਾਡੇ ਸਾਹਮਣੇ ਰੱਖ। ਉਹ ਨਿੱਕਾ ਜਿਹਾ ਬੱਚਾ ਜਿਹੜਾ ਖੇਡ ਰਿਹਾ ਸੀ, ਮਾਂ ਕੁਝ ਅੰਦਰੋਂ ਲੈਣ ਵਾਸਤੇ ਗਈ, ਉਹ ਬੱਚਾ ਚੁੱਲ੍ਹਾ ਵਿੱਚ ਡਿੱਗ ਪਿਆ ਤੇ ਸੜ ਕੇ ਮਰ ਗਿਆ, ਚੜ੍ਹਾਈ ਕਰ ਗਿਆ ਬੱਚਾ।
ਮਾਂ ਵਾਪਸ ਆਈ, ਉਹਨੇ ਵੇਖਿਆ ਪੁੱਤ ਮਰ ਗਿਆ, ਮੋਇਆ ਪੁੱਤ ਵੇਖਿਆ, ਮਨ ਤੇ ਭਰਿਆ, ਪਰ ਇੱਕਦਮ ਆਪਣੇ ਬੱਚੇ ਨੂੰ ਚਾਦਰ ਵਿੱਚ ਲਪੇਟ ਕੇ ਤੇ ਅੰਦਰ ਜਾ ਕੇ ਅਗਾਂਹ ਰੱਖ ਆਈ। ਕਹਿੰਦੀ ਜੇ ਮੈਂ ਰੋਈ, ਜੇ ਮੈਂ ਉੱਚੀ ਉੱਚੀ ਧਾਹਾਂ ਮਾਰੀਆਂ, ਕੀਰਨੇ ਪਾਏ, ਪੁੱਤ ਮਰ ਗਿਆ ਤੇ ਗੁਰੂ ਨਾਨਕ ਸਾਹਿਬ ਨੇ ਪ੍ਰਸ਼ਾਦਾ ਛਕਣ ਨਹੀਂ ਆਉਣਾ, ਲੋਕਾਂ ਨੇ ਇਕੱਠੇ ਹੋ ਜਾਣਾ, ਸਾਰੇ ਪਿੰਡ ਨੇ ਇੱਥੇ ਜੁੜ ਜਾਣਾ, ਤੇ ਜੇ ਚੰਗਾ ਕਰਾਂ ਤੇ ਸਬਰ ਕਰਾਂ, ਜਦੋਂ ਮਹਾਰਾਜ ਪ੍ਰਸ਼ਾਦਾ ਛਕ ਕੇ ਚਲੇ ਜਾਣਗੇ ਨਾ, ਫਿਰ ਬਾਅਦ ਚ ਇਹਦਾ ਸੰਸਕਾਰ ਕਰਾਂ। ਸਿੱਖੀ ਕਮਾਉਣੀ ਕਿਤੇ ਸੌਖੀ ਨਹੀਂ ਪਈ, ਸਿੱਖੀ ਕੋਈ ਨਾਟਕ ਨਹੀਂ ਹੈ। ਜਿੰਨਾ ਕਮਾਈ ਹੈ ਨਾ, ਉਹਨਾਂ ਦੇ ਇਤਿਹਾਸ ਇੱਥੇ ਸਟੇਜਾਂ ਤੇ ਕਹੇ ਜਾਂਦੇ। ਮਹਾਰਾਜ ਆ ਗਏ, ਇੰਨੇ ਚਿਰ ਨੂੰ ਦਰਵਾਜ਼ੇ ਵਿੱਚੋਂ ਲੰਘੇ ਗੁਰੂ ਨਾਨਕ ਸਾਹਿਬ ਤੇ ਉੱਚੀ ਸਾਰੀ ਕਹਿੰਦੇ ਸਤ ਕਰਤਾਰ ਸਤ ਕਰਤਾਰ। ਸਿੱਖਾਂ ਵੀ ਕਿਹਾ, ਬਹਿ ਗਏ ਮਹਾਰਾਜ ਜੀ, ਹੱਥ ਧੁਆਏ ਗਏ। ਮਹਾਰਾਜ ਜੀ ਕਹਿੰਦੇ ਭਾਈ ਜਗਤਾ ਜੀ, ਜਦੋਂ ਤੁਸੀਂ ਉਦੋਂ ਸਾਨੂੰ ਸੁਨੇਹਾ ਦੇਣ ਗਏ ਸੀ ਤੇ ਨਾਲ ਨਿੱਕਾ ਜਿਹਾ ਕਾਕਾ ਸੀ, ਉਹ ਕਿੱਥੇ ਆ? ਲਿਆਓ ਉਹਨੂੰ, ਦਰਸ਼ਨ ਕਰੀਏ ਉਹਦੇ, ਜਾਣੀ ਜਾਣ ਗੁਰੂ ਹੈ, ਦਰਸ਼ਨ ਕਰੀਏ। ਭਾਈ ਜਗਤਾ ਕਹਿੰਦਾ ਭਾਗਾਂ ਵਾਲੀ ਇਹ ਕਾਕਾ ਕਿੱਥੇ ਹੈ? ਜਾ ਪੁੱਤ ਨੂੰ ਲੈ ਕੇ ਆ, ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਟੇਕੇ, ਉਹਦਾ ਪਾਰ ਉਤਾਰਾ ਹੋ ਜਾਏ। ਮਾਂ ਕਹਿੰਦੀ ਸਵਾਮੀ ਜੀ ਇੱਥੇ ਕਿਤੇ ਖੇਡਦਾ ਹੋਣਾ, ਰਿੜਦਾ ਰਿੜਦਾ ਆਸੇ ਪਾਸੇ ਹੋ ਗਿਆ ਹੋਵੇਗਾ, ਤੇ ਕੋਈ ਨਹੀਂ, ਪਹਿਲਾਂ ਪ੍ਰਸ਼ਾਦਾ ਛਕਾ ਲਓ, ਫੇਰ ਬੱਚੇ ਨੂੰ ਲੈ ਆਵਾਂ। ਮਹਾਰਾਜ ਕਹਿੰਦੇ ਨਹੀਂ ਭਾਈ, ਪਹਿਲਾਂ ਉਹਦੇ ਦਰਸ਼ਨ ਕਰਨੇ, ਲਿਆਓ। ਭਾਈ ਜਗਤ ਨੇ ਥੋੜਾ ਜਿਹਾ ਘੂਰ ਕੇ ਕਿਹਾ ਆਪਣੀ ਘਰਵਾਲੀ ਨੂੰ, ਤੈਨੂੰ ਕਿਹਾ ਪਹਿਲਾਂ ਵੀ ਤੇ ਫੇਰ ਕਹਿਣਾ ਜਾ ਪਹਿਲਾਂ ਪਹਿਲਾਂ ਬੱਚੇ ਨੂੰ ਲਿਆ। ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕੇ ਆਣ ਕੇ ਨਿੱਕਾ ਜਿਹਾ ਪੁੱਤਰ, ਘਰਵਾਲੀ ਦੀ ਧਾਹ ਨਿਕਲ, ਮਨ ਭਰ ਗਿਆ, ਅੱਖਾਂ ਡੁੱਲੀਆਂ, ਨੈਣ ਪਰਨਾਲੇ ਚੱਲ ਪਏ, ਹੌਕੇ ਲੈ ਲੈ ਕੇ ਰੋਈ, ਬਾਬਾ ਮੇਰੀ ਆਵਾਜ਼ ਉੱਥੇ ਨਹੀਂ ਜਾਣੀ ਜਿੱਥੇ ਪੁੱਤ ਖੇਡਣ ਚਲਿਆ ਗਿਆ, ਜੇ ਆਵਾਜ਼ ਜਾਵੇਗੀ ਤੇ ਬਾਬਾ ਤੇਰੀ ਆਵਾਜ਼ ਜਾਣੀ ਉੱਥੇ। ਗੁਰੂ ਨਾਨਕ ਸਾਹਿਬ ਜੀ ਸ਼ਾਇਦ ਤੁਹਾਡੀ ਆਵਾਜ਼ ਪਹੁੰਚ ਜਾਵੇ ਜਿੱਥੇ ਮੇਰਾ ਪੁੱਤ ਚਲਿਆ ਗਿਆ, ਪਰ ਮੇਰੀ ਆਵਾਜ਼ ਨਹੀਂ ਉੱਥੇ ਜਾਂਦੀ, ਤੁਸੀਂ ਸੱਦੋ। ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਜਗਤਾ ਵੀ ਕਹਿੰਦਾ ਵੀ ਹੋਇਆ ਕੀ ਹੈ? ਕਹਿੰਦੀ ਪੁੱਤ ਚੜ੍ਹਾਈ ਕਰ ਗਿਆ, ਸੜ ਗਿਆ ਚੁੱਲ੍ਹੇ ਵਿੱਚ ਪੈ ਕੇ। ਮਹਾਰਾਜ ਕਹਿੰਦੇ ਅਸਾਂ ਤੇ ਕਿਹਾ ਦਰਸ਼ਨ ਕਰਨੇ ਆ, ਚਲੋ ਕੋਈ ਨਹੀਂ ਹੈ, ਮੋਇਆ ਹੀ ਲੈ ਆਓ, ਮੋਏ ਦੇ ਦਰਸ਼ਨ ਕਰ। ਲਿਆਂਦਾ, ਸਾਹਮਣੇ ਰੱਖਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐ ਪਿਆਰ ਦੇ ਨਾਲ ਉਹਦੇ ਸਿਰ ਤੇ ਹੱਥ ਰੱਖਦੇ ਆ ਤੇ ਫਿਰ ਕੀ ਕਹਿੰਦੇ? ਕਹਿੰਦੇ ਕਾਕਾ ਤੇਰੀ ਸੌਣ ਦੀ ਉਮਰ ਨਹੀਂ ਹੈ, ਉੱਠ ਭਾਈ ਖੇਡ, ਮਾਪਿਆਂ ਨੂੰ ਤੰਗ ਥੋੜਾ ਕਰੀਦਾ, ਪਰੇਸ਼ਾਨ ਥੋੜਾ ਕਰੀਦਾ, ਉੱਠ ਸੰਗਤ ਆਈ ਹੈ, ਸੰਗਤ ਦੇ ਦਰਸ਼ਨ ਕਰ। ਮੇਰੇ ਸਤਿਗੁਰਾਂ ਨੇ ਹੱਥ ਰੱਖ ਕੇ ਸੀਸ ਉੱਤੇ ਜਦੋਂ ਇਹ ਆਵਾਜ਼ਾਂ ਦੇ ਕੇ ਸਤ ਕਰਤਾਰ ਸਤ ਕਰਤਾਰ ਕਿਹਾ, ਲਾਲਾ ਉੱਠ ਕੇ ਬਹਿ ਗਿਆ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਨਾਨਕ ਸਾਹਿਬ ਨੇ ਭਾਈ ਜਗਤੇ ਦਾ ਪੁੱਤ ਜਿਉਂਦਾ ਕੀਤਾ। ਕਿੰਨਿਆਂ ਨੂੰ ਜਿਉਂਦਿਆਂ ਕੀਤਾ? ਮਿੰਟ ਗੁਮਰੀ ਨੂੰ ਜਾਂਦੇ ਐ, ਸੁਣਿਓ ਜਰਾ ਧਿਆਨ ਨਾਲ, ਮਿੰਟ ਗੁਮਰੀ ਨੂੰ ਜਾਂਦੇ ਐ ਤੇ ਰਾਤ ਬਹਿ ਗਏ। ਸੱਚੇ ਪਾਤਸ਼ਾਹ ਭਾਈ ਮਰਦਾਨਾ ਕੋਲ ਬੈਠਾ ਤੇ ਚੀਕਾਂ ਦੀ ਆਵਾਜ਼ ਕੰਨਾਂ ਵਿੱਚ ਪੈ ਗਈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਜਾ ਵੇਖ ਕੇ ਆ ਕੌਣ ਰੋਂਦਾ ਹੈ, ਇੰਨਾ ਵਰਲਾਪ ਕੌਣ ਕਰ ਰਿਹਾ ਹੈ। ਮਰਦਾਨਾ ਗਿਆ ਤੇ ਜਾ ਕੇ ਵੇਖ ਕੇ ਕਹਿੰਦਾ, ਮਹਾਰਾਜ ਸੇਠ ਤੇ ਸੇਠਾਣੀ ਰੋ ਰਹੇ ਆ ਤੇ ਬੱਚਾ ਇੱਕੋ ਇੱਕ ਸੀ ਚੜ੍ਹਾਈ ਕਰ ਗਿਆ, ਤਾਂ ਕਰਕੇ ਇੰਨਾ ਵਰਲਾਪ ਹੋ ਰਿਹਾ। ਮਹਾਰਾਜ ਕਹਿੰਦੇ ਤੇ ਝੱਲੇ ਨਹੀਂ ਜਾਂਦੇ, ਇੰਨੇ ਰੋਂਦੇ ਆ, ਚਲੋ ਚੱਲੀਏ ਇਹਨਾਂ ਨੂੰ ਵਰਾ ਕੇ ਆਈਏ, ਭਲਾ ਕਰਕੇ ਆਈਏ। ਮਹਾਰਾਜ ਚਲੇ ਗਏ, ਵਿਹੜੇ 'ਚ ਖਲੋ ਗਏ ਤੇ ਉਹਨਾਂ ਵੇਖਿਆ ਵੀ ਇੱਕ ਪੰਜਾਬੀ ਸੰਤ ਆ ਗਿਆ, ਨਾਲ ਇਹਦੇ ਨਾਲ ਕੋਈ ਸੇਵਾਦਾਰ ਵੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸੇਠ ਜੀ ਹੌਸਲਾ ਕਰੋ, ਸੇਠਾਣੀ ਜੀ, ਬੀਬੀ ਜੀ ਚੁੱਪ ਕਰ ਜਾਓ। ਕਹਿੰਦਾ ਕਿੱਥੇ ਹੌਸਲਾ ਹੁੰਦਾ, ਇੱਕੋ ਇੱਕ ਜ਼ਿੰਦਗੀ ਦਾ ਸਹਾਰਾ, ਤੇ ਉਹ ਪੁੱਤ ਚੜ੍ਹਾਈ ਕਰ ਗਿਆ, ਲਾਸ਼ ਪਈ ਆ ਵਿਹੜੇ ਵਿੱਚ ਤੇ ਉੱਚੀ ਉੱਚੀ ਕੀਰਨੇ ਪਾਉਣ। ਉਹ ਕਵੇ ਸੇਠ ਵੀ ਮੈਂ ਮਰ ਜਾਂਦਾ ਤੈਨੂੰ ਕੁਝ ਨਾ ਹੁੰਦਾ। ਤੇ ਸੇਠਾਣੀ ਕਹਿੰਦੀ ਹੈ ਤੇਰੀ ਜਗ੍ਹਾ ਮੈਨੂੰ ਮੌਤ ਆ ਜਾਂਦੀ, ਮੈਂ ਮਰ ਜਾਂਦੀ, ਤੂੰ ਨਾ ਜਾਣੋ ਜਹਾਨ ਵਿੱਚੋਂ, ਤੂੰ ਕੀ ਵੇਖਿਆ ਦੁਨੀਆ ਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੇਠ ਜੀ ਪੁੱਤ ਜਿਉਂਦਾ ਕਰਨਾ? ਕਹਿੰਦੇ ਹਾਂਜੀ ਬਾਬਾ ਜੀ ਕਰਨਾ। ਉਹਨਾਂ ਆਖਿਆ ਕਿ ਪਾਣੀ ਦਾ ਗਲਾਸ ਲਿਆਓ। ਭੱਜ ਕੇ ਜਾ ਕੇ ਪਾਣੀ ਦਾ ਲਿਆਂਦਾ, ਛੰਨਾ ਭਰ ਕੇ ਪੇਸ਼ ਕਰ ਦਿੱਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸੇਠਾਣੀ ਜੀ ਤੁਸੀਂ ਛਕ ਲਓ, ਪਾਣੀ ਛਕ ਲਓ ਤੁਸੀਂ, ਤੇ ਤੁਹਾਡੇ ਹਾਲਾਤ ਇਹ ਬੱਚੇ ਵਰਗੇ ਹੋ ਜਾਣਗੇ ਤੇ ਬੱਚਾ ਬਿਲਕੁਲ ਉੱਠ ਕੇ ਬਹਿ ਜਾਣਾ, ਤੁਸੀਂ ਪੀ ਲਓ। ਤੇ ਤੁਸੀਂ ਕਹਿ ਰਹੇ ਹੋ ਨਾ ਬਾਰ-ਬਾਰ ਵੀ ਮੈਨੂੰ ਮੌਤ ਆ ਜੇ ਮੈਂ ਮਰ ਜਾਵਾਂ। ਜਦੋਂ ਇੰਨੀ ਗੱਲ ਆਖੀ ਨਾ ਤੇ ਕਹਿੰਦੀ ਮਹਾਰਾਜ ਅਜੇ ਕਿਹੜੀ ਸਾਡੀ ਉਮਰ ਹਰ ਗਈ ਹੈ, ਕੋਈ ਗੱਲ ਨਹੀਂ, ਵਾਹਿਗੁਰੂ ਫੇਰ ਕਿਤੇ ਸਾਡੇ ਤੇ ਕਿਰਪਾ ਕਰ ਦੂਗਾ, ਪਰ ਮੈਂ ਪਾਣੀ ਨਹੀਂ ਪੀਣਾ। ਔਰ ਰੋਂਦੇ ਤੇ ਸਾਰੇ ਸੁੱਖਾਂ ਨੂੰ ਹੀ ਆ, ਉਤਰਾ ਨਹੀਂ ਜੇ ਕੋਈ ਨਾਲ ਕੋਈ ਨਹੀਂ ਜੇ ਜਾਂਦਾ ਕਿਸੇ ਦੇ, ਐਵੇਂ ਗੱਲਾਂ ਹੀ ਆ ਰੋਣ ਰਾਣ ਵਾਲੀਆਂ। ਤੇ ਜਿਨ੍ਹਾਂ ਦਾ ਅੰਦਰੋਂ ਨਿਉ ਹੁੰਦਾ ਨਾ, ਉਹ ਸਾਰੀ ਜ਼ਿੰਦਗੀ ਰੋਂਦੇ ਆ, ਉਹਨਾਂ ਨੂੰ ਤਰਜ਼ਾਂ ਨਹੀਂ ਸੁੱਝਦੀਆਂ, ਉਹਨਾਂ ਨੂੰ ਕੀਰਨੇ ਨਹੀਂ ਸੁੱਝਦੇ, ਉਹ ਤੇ ਅੰਦਰੋਂ ਰੋਂਦੇ ਆ। ਜਦੋਂ ਇੰਨੀ ਗੱਲ ਕਹੀ ਮਹਾਰਾਜ ਕਹਿੰਦੇ ਆ, ਸੇਠ ਜੀ ਤੁਸੀਂ ਛਕ ਲਓ। ਕਹਿੰਦਾ ਮਹਾਰਾਜ ਮੇਰੀ ਘਰਵਾਲੀ ਨੇ ਜਿਹੜੀ ਗੱਲ ਕਹੀ ਬਿਲਕੁਲ ਸਹੀ ਕਹੀ ਆ, ਅਜੇ ਕਿਹੜੀ ਸਾਡੀ ਉਮਰ ਹਰ ਗਈ ਹੈ, ਚਲੋ ਰੱਬ ਫੇਰ ਸਾਨੂੰ ਦੇ ਦੇਗਾ, ਪਰ ਮੈਂ ਨਹੀਂ ਪਾਣੀ ਪੀਣਾ। ਮਹਾਰਾਜ ਕਹਿੰਦੇ ਹੁਣੇ ਤਾਂ ਤੁਸੀਂ ਦੋਵੇਂ ਕਹਿੰਦੇ ਸੀ ਵੀ ਅਸੀਂ ਮਰ ਜਾਈਏ ਤੈਨੂੰ ਕੁਝ ਨਾ ਹੋਵੇ, ਤੇ ਹੁਣ ਤੁਸੀਂ ਮੁੱਕਰ ਗਏ ਹੋ। ਕਹਿੰਦੇ ਮਹਾਰਾਜ ਸਾਥੋਂ ਇਸ ਤਰ੍ਹਾਂ ਨਹੀਂ ਹੋਣਾ, ਸਾਨੂੰ ਵੀ ਜੀਵਨ ਚੰਗਾ ਲੱਗਦਾ। ਮਹਾਰਾਜ ਕਹਿੰਦੇ ਫਿਰ ਅਸੀਂ ਪੀ ਲਈਏ? ਕਹਿੰਦੇ ਹਾਂ ਮਹਾਰਾਜ ਤੁਸੀਂ ਛਕ ਲਓ, ਛੇਤੀ ਕਰੋ, ਤੁਹਾਡਾ ਕਿਹੜਾ ਕੋਈ ਧੀ ਪੁੱਤ ਹੈ, ਤੇ ਤੁਸੀਂ ਤੇ ਐਵੇਂ ਤੁਰੇ ਫਿਰਦੇ ਹੋ, ਤੁਸੀਂ ਛਕ ਲਓ। ਮਹਾਰਾਜ ਨੇ ਜਲ ਛਕਿਆ ਤੇ ਉਸੇ ਜਲ ਵਿੱਚੋਂ ਸੱਚੇ ਪਾਤਸ਼ਾਹ ਨੇ ਦੋ ਬੂੰਦਾਂ ਦੇ ਮੁਖ ਵਿੱਚ ਪਾਈਆਂ। ਕਹਿੰਦੇ ਕਾਕਾ ਉੱਠ ਕੇ ਬਹਿ ਜਾ। ਇੰਨੀ ਗੱਲ ਆਖੀ, ਇਤਿਹਾਸ ਕਹਿੰਦਾ ਉਹ ਬੱਚਾ ਉੱਠ ਕੇ ਬਹਿ ਗਿਆ, ਗੁਰੂ ਨਾਨਕ ਦੇ ਚਰਨਾਂ ਤੇ ਮੱਥਾ ਟੇਕਣ ਲੱਗ ਪਿਆ।